ਤੁਹਾڈی؟
ਸਤਾਸੀ ਸਾਲ।
ਅੱਛਾ, ਸੌ ਸਾਲ ਤੋਂ ਉੱਤੇ ਮਾਂ ਜੀ ਨੇ।
ਆਹੋ, ਮਾਂ ਤੇ ਇੱਕ ਸੌ ਪੱਚੀ ਤੀਹ ਸਾਲ ਦੀ ਹੋਣੀ ਆ।
ਇੱਕ ਸੌ ਪੱਚੀ ਸਾਲ ਤਕਰੀਬਨ। ਇਹਨਾਂ ਦੇ ਜਿਹੜਾ ਅਸੀਂ ਸ਼ਨਾਖਤੀ ਕਾਰਡ ਦੇਖਿਆ ਨਾ ਪੁਰਾਣਾ, ਉਸੇ ਤਰੀਕ ਦਾ ਹੀ ਲਿਖੀ ਹੋਈ ਹੈ ਅਠਾਰਾਂ ਸੌ ਅਠਾਨਵੇਂ।
ਹਾਂ, ਅੱਛਾ, ਅਠਾਰਾਂ ਸੌ ਅਠਾਨਵੇਂ।
ਅਠਾਰਾਂ ਸੌ ਅਠਾਨਵੇਂ।
ਵਾਹ ਜੀ ਵਾਹ, ਫਿਰ ਤੇ ਜ਼ਿਆਦਾ ਉਮਰ ਹੈ ਕਾਫੀ ਇਹਨਾਂ ਦੀ।
ਹਾਂਜੀ।
ਆਹੋ।
ਹੂੰ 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 ਅੱਛਾ, ਹੁਣ ਮਾਂ ਜੀ ਦੇ ਕਿੰਨੇ ਪ- ਪੋਤੇ ਪੜਪੋਤੇ ਨੇ?
ਉਹਦਾ ਹਿਸਾਬ ਲਾਣਾ ਪਏਗਾ ਕਾਫੀ।
ਨਹੀਂ, ਕੋਈ ਪੜਪੋਤਿਆਂ ਵਾਲੀ ਬਣ ਗਈ ਕਿ ਉਸ ਤੋਂ ਵੀ ਉੱਤੇ ਚਲ ਗਈ?
ਪੋਤਿਆਂ ਵਾਲੀ ਬਣ ਗਈ ਹੈ ਨਾ।
ਅੱਛਾ, ਵਾਹ ਜੀ।
ਪੋਤਿਆਂ ਵਾਲੀ ਬਣ ਗਈ ਹੈ।
ਹੂੰ ਹੂੰ
ਅੱਗੋਂ ਸਾਡੀ ਜਿਹੜੀ ਸਿਸਟਰ ਨੇ, ਉਹਦੇ ਬੱਚਿਆਂ ਦੇ ਬੱਚੇ ਵੀ ਹੋ ਗਏ ਨੇ।
ਅੱਛਾ, ਪਰਨਾਨੀ ਵੀ ਚਰਨਾਨੀ ਵੀ ਬਣ ਗਈ।
ਹਾਂ, ਜਨਾਨੀ ਵੀ ਬਣ ਗਈ।
ਪੜਨਾਨਾ ਤਾਂ ਮੈਂ ਵੀ ਬਣਿਆ ਪਿਆ ਪੁੱਤ।
ਅੱਛਾ।
ਆਹੋ, ਪੜਨਾਨਾ ਮੈਂ ਬਣ- ਬਣ ਗਿਆ, ਮੈਂ ਪੜਨਾਨਾ ਬਣ ਗਿਆ।
ਪਰਨਾਨਾ ਤੁਸੀਂ ਵੀ ਬਣ ਗਏ ਹੋ? ਤੇ ਫਿਰ ਮਾਂ ਜੀ ਦੇ ਫਿਰ ਚਰਨਾਨੀ ਬਣ ਗਈ ਹੈ।
ਦੁੱਖ ਲੱਗਾ ਜਬ ਤੇ ਜਬ ਸਾਰਾ ਪਏਗਾ ਸਭ ਕੁਝ ਘਰ ਮਾ ਰਹਿ ਗਿਆ।
ਹਾਂ।
ਇਹ ਲੈ ਕੇ ਤੁਰੇ ਤੇ ਇੱਕ ਇੱਕ ਬਿਸਤਰਾ, ਬਸ ਇੱਕ ਇੱਕ ਬਿਸਤਰਾ ਤਾਂ ਮੈਨੂੰ ਸਮਾਜ ਵਿੱਚ ਹੈ ਨਹੀਂ, ਹੱਥ ਬਾਹਾਂ ਪਰ ਰੱਖਿਆ ਹੋਇਆ ਬੰਦਿਆਂ ਦੇ ਗੈਰ ਗੈਰ ਜਨਾਨੀਆਂ।
ਹਾਂ।
ਓਏ ਹੋਏ।
ਇੱਕ ਇੱਕ
ਥੂਮ, ਟੱਲਾ, ਦਾਣਾ ਪੱਕਾ, ਪੇਟੀਆਂ, ਕੱਪੜੇ ਲੀੜੇ ਸਭ ਕੁਝ ਅੰਦਰ ਭਰੇ ਭਰਾਏ ਪੇਟੀਆਂ ਛੱਡ ਗਏ।
ਆਪਣਾ ਸਾਰਾ ਕੁਝ ਛੱਡ ਦਿੱਤਾ।
ਛੱਡ ਦਿੱਤਾ।
ਉੱਜੜ ਕੇ ਇੱਧਰ ਆਏ। ਹੋ ਗਏ ਛਿਹੱਤਰ ਸਾਲ ਪਾਕਿਸਤਾਨ ਬਣੇ ਨੂੰ।
ਹਾਂ।
ਆਪਣਾ ਇੰਡੀਆ ਵਾਲਾ ਪਿੰਡ ਯਾਦ ਆਉਂਦਾ?
ਲੈ ਕਿਉਂ ਨਹੀਂ ਆਉਂਦਾ, ਉਹ ਤੇ ਇੰਜ ਹੀ ਦੇਖਦਾ, ਅੱਖਾਂ ਦੇ ਅੱਗੇ ਸਾਹਮਣੇ ਹੀ ਨਜ਼ਰ ਆਉਂਦਾ ਪਿਆ ਵੀ ਆਹ ਆਹ ਪਿੰਡ ਹੈ ਸਾਡਾ। ਉਹ ਰੇਲ ਗੱਡੀ 'ਚ ਬਹਿ ਗਏ।
ਹੂੰ।
ਰੇਲ ਗੱਡੀ ਵਾਲਾ ਕਰਮ ਵਾਲਾ ਆਇਆ ਜਾਂ ਬੰਦਾ ਨਿਕੜਮਾ ਟੱਕਰਿਆ, ਉਹਨੇ ਨਾਲ ਲਿਆ ਕੇ ਜੰਗਲ ਦੇ ਵਿੱਚ ਗੱਡੀ ਖਲਾਰ ਕੇ ਇੰਜਣ ਲਾ ਕੇ ਅੱਲਾ ਬੇਲੀ ਹੋਇਆ।
ਅੱਛਾ।
ਤਿੰਨ ਰਾਤਾਂ ਤਿੰਨ ਦਿਨ ਉੱਥੇ ਗੱਡੀ ਖੜੀ ਰਹੀ, ਚਾਰ ਰਾਤ।
ਤੁਸੀਂ ਸਾਰੇ ਗੱਡੀ ਦੇ ਵਿੱਚ ਹੀ ਸੀ?
ਗੱਡੀ ਦੇ ਵਿੱਚ ਸਾਰਾ ਮੁਲਕ।
ਅੱਛਾ।
ਵੇ ਭਾਈ, ਹੇਠੋਂ ਉੱਤੋਂ ਗੱਡੀ ਲੱਦੀ।
ਹੂੰ।
ਉੱਥੇ ਖਲਾਰ ਕੇ ਟੁਰ ਗਿਆ ਬਈ ਸਿੱਖ ਪੈਣਗੇ ਆਲੇ ਦੁਆਲਿਓਂ, ਵੀ ਇਹਨਾਂ ਨੂੰ ਵੱਢ ਵੁੱਢ ਦੇਣਗੇ, ਚੱਲ ਕੰਮ ਮੁੱਕਾ, ਗੱਡੀ ਹੌਲੀ ਹੋ ਜਾਏਗੀ।
ਹੂੰ।
ਦੋਸਤੋ, ਅੱਜ ਦੀ ਕਹਾਣੀ ਮਾਂ ਪੁੱਤਰ ਦੀ ਕਹਾਣੀ ਹੈ, ਜਿਨ੍ਹਾਂ ਨੇ ਸੰਤਾਲੀ ਵੇਲੇ ਇਕੱਠੇ ਸਫ਼ਰ ਕੀਤਾ। ਸਾਡੇ ਸਾਹਮਣੇ ਜਿਹੜੇ ਮਾਂ ਜੀ ਬੈਠੇ ਨੇ, ਇਹਨਾਂ ਦੀ ਉਮਰ ਇੱਕ ਸੌ ਬਾਈ ਸਾਲ ਹੈ ਤੇ ਇਹਨਾਂ ਦੇ ਪੁੱਤਰ ਦੀ ਉਮਰ ਸਤਾਸੀ ਸਾਲ ਹੈ ਤੇ ਨਾਲ ਇਹਨਾਂ ਦੇ ਪੋਤੇ ਬੈਠੇ ਨੇ। ਅੱਜ ਮਾਂ ਜੀ ਦੇ ਕੋਲੋਂ ਪੁੱਛਾਂਗੇ ਇਹਨਾਂ ਦੇ ਮਾਪਿਆਂ ਦੇ ਪਿੰਡ ਦੀ ਕਹਾਣੀ ਵੀ ਤੇ ਇਹਨਾਂ ਦੇ ਸਹੁਰਿਆਂ ਦੇ ਪਿੰਡ ਦੀ ਕਹਾਣੀ, ਤੇ ਜਦੋਂ ਉਜਾੜੇ ਹੋਏ ਨੇ ਉਸ ਵੇਲੇ ਕਿਸ ਤਰ੍ਹਾਂ ਹੈ ਆਪਣਾ ਪਿੰਡ ਛੱਡ ਕੇ ਪਾਕਿਸਤਾਨ ਤੱਕ ਪਹੁੰਚੇ, ਇਹਨਾਂ ਨੇ ਮਾਂ ਪੁੱਤ ਨੇ ਕਿਹੜੇ ਹਾਲਾਤੋਂ ਵਾਕਿਆ ਦੇਖੇ। ਆਓ ਮਿਲਦੇ ਹਾਂ ਤੇ ਗੱਲਬਾਤ ਸਾਂਝੀ ਕਰਦੇ ਹਾਂ।
ਅਸਲਾਮ ਅਲੈਕਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਮਾਂ ਜੀ?
ਅੱਛਾ ਜੀ।
ਕੀ ਨਾਮ ਹੈ ਆਪਣਾ?
ਬੇਗਮ।
ਬੇਗਮ। ਤੁਹਾਡੇ ਵਾਲਦ ਦਾ?
ਸਾਡੇ ਵਾਲਦ ਦਾ?
ਹਾਂਜੀ।
ਜਾਮੀ ਲੰਬੜਦਾਰ।
ਜਾਮੀ ਲੰਬੜਦਾਰ। ਤੇ ਦਾਦਾ ਜੀ ਦਾ?
ਅੱਧੇ ਦਾ ਨਾਮ ਸੀ ਜੈਮਲ।
ਜ਼ੈਮਲ।
ਜੈਮਲ।
ਮਾਂ ਜੀ, ਆਪਣਾ ਪਿੰਡ ਕਿਹੜਾ ਸੀ ਪਿੱਛੇ?
ਧਨੌਰੀ।
ਧਨੌਰੀ।
ਇਹਨਾਂ ਦਾ ਜ਼ਿਲ੍ਹਾ ਮੇਰਾ ਖਿਆਲ ਰਿਆਸਤ ਪਟਿਆਲਾ ਸੀ।
ਅੱਛਾ, ਰਿਆਸਤ ਪਟਿਆਲਾ ਸੀ।
ਹਾਂ, ਰਿਆਸਤ ਪਟਿਆਲਾ ਹੀ।
ਹਾਂ ਹਾਂ।
ਅੱਛਾ ਅੱਛਾ, ਮਾਂ ਜੀ ਨੂੰ ਹੁਣ ਯਾਦ ਨਹੀਂ ਨਾ, ਉਮਰ ਮਾਸ਼ਾਅੱਲਾ ਬਹੁਤ ਹੋ ਗਈ ਹੈ।
ਹਾਂ।
ਮਾਂ ਜੀ, ਆਪਣਾ ਕਿੱਡਾ ਕੁ ਵੱਡਾ ਪਿੰਡ ਸੀ? ਕਿਹੜੀ ਕਿਹੜੀ ਬਰਾਦਰੀ ਉੱਥੇ ਰਹਿੰਦੀ ਸੀ?
ਕੋਈ ਪਤਾ ਨਹੀਂ ਮੈਨੂੰ ਬਰਾਬਰੀ।
ਨਹੀਂ, ਆਪਣੀ ਕਿਹੜੀ ਬਰਾਦਰੀ ਹੈ?
ਸਾਡੀ ਜੱਟ।
ਜੱਟ। ਕਿਹੜੇ ਜੱਟ ਤੁਸੀਂ?
ਬਤਾ ਦੇ ਕਿਹੜੇ ਜੱਟ ਤੁਸੀਂ?
ਇਹ ਅੰਮਾ ਜੀ ਉਹਦੀ ਕਹਿੰਦੇ ਸੁਰਾ ਜੱਟ ਸੀ।
ਸਰਾਜ ਜੱਟ ਨੇ।
ਹਾਂ।
ਸਹੀ ਹੋ ਗਿਆ।
ਸਾਡੀ ਬੋਲੇ ਜੱਟ ਹੈ।
ਅੱਛਾ, ਜਿੱਥੇ ਮਾਂ ਜੀ ਦਾ ਵਿਆਹ ਹੋਇਆ ਸੀ ਉਹ ਬੋਲੇ ਜੱਟ ਨੇ।
ਹਾਂ, ਬੋਲੇ ਜੱਟ।
ਸਹੀ ਹੋ ਗਿਆ।
ਹਾਂਜੀ।
ਮਾਂ ਜੀ, ਤੁਹਾਡੀ ਜਦੋਂ ਉਜਾੜੇ ਹੋਏ ਨੇ ਕਿੰਨੀ ਉਮਰ ਸੀ?
ਤਕਰੀਬਨ ਤੀਹ ਪੈਂਤੀ ਸਾਲ ਸੀ।
ਤੀਹ ਪੈਂਤੀ।
ਹਾਂ, ਇੰਨੇ ਹੈ।
ਕਿੰਨੇ ਬੱਚੇ ਸੀ ਉਸ ਵੇਲੇ ਤੁਹਾਡੇ?
ਹੈ ਮਕਬੂਲ ਹੈਗਾ ਨਾ?
ਵਿਆਹ ਕੇ ਹਾਂ ਤੇ ਲੜਾਈ ਹੋਈ ਦੇਖਾ ਦੋ ਤੇ।
ਦੋ ਸੀ, ਦੋ।
ਦੋ ਬੱਚੇ ਸੀ।
ਹਾਂਜੀ, ਤਿੰਨ ਤਿੰਨ ਪੰਜ ਸਾਲ ਦਾ ਹੋ ਗਏ।
ਅੱਛਾ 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 ਅੱਛਾ।
ਹਾਂ।
ਸਹੀ ਹੋ ਗਿਆ। ਤੁਹਾਡੀ ਸ਼ਾਦੀ ਕਿਹੜੇ ਪਿੰਡ ਹੋਈ ਸੀ?
ਰਤਾ ਖੜਾ।
ਹਾਂ, ਰੱਤੇ ਖੜੇ ਚ।
ਰੱਤੇ ਖੇੜੇ 'ਚ।
ਹਾਂ, ਰਤਾ ਖੜਾ।
ਸਹੀ ਹੋ ਗਿਆ। ਉਦੋਂ ਕਿੰਨੇ ਦਿਨ ਬਰਾਤ ਰਹਿੰਦੀ ਹੁੰਦੀ ਸੀ?
ਬਰਾਤ ਜਦ ਤੱਕ ਦੋ ਦਿਨ ਤਿੰਨ ਦਿਨ ਰਹੇਗੀ।
ਤਿੰਨ ਦਿਨ।
ਤਿੰਨ ਦਿਨ।
ਹਾਂ।
ਸਹੀ ਹੋ ਗਿਆ। ਚਲੋ ਮਾਂ ਜੀ ਕੋਲ ਵੀ ਪੁੱਛ ਲੈਂਦੇ, ਉਹਨਾਂ ਦੀ ਉਮਰ ਮਾਸ਼ਾਅੱਲਾ ਬਹੁਤ ਜ਼ਿਆਦਾ ਹੋ ਗਈ। ਤੁਹਾਡੇ ਕੋਲ ਪੁੱਛਦੇ ਹਾਂ ਜੀ, ਤੁਹਾਡਾ ਨਾਮ ਕੀ ਹੈ?
ਮਕਬੂਲ ਅਹਿਮਦ।
ਮਕਬੂਲ ਅਹਿਮਦ।
ਹਾਂ।
ਤੁਸੀਂ ਮਾਂ ਜੀ ਦੇ ਸਭ ਤੋਂ ਵੱਡੇ ਬੇਟੇ ਹੋ।
ਹਾਂ।
ਜਦੋਂ ਪਾਰਟੀਸ਼ਨ ਹੋਈ ਹੈ, ਉਸ ਤੋਂ ਪਹਿਲਾਂ ਦੀਆਂ ਗੱਲਾਂ ਤੁਹਾਨੂੰ ਥੋੜ੍ਹੀਆਂ ਬਹੁਤ ਪਿੰਡ ਦੀਆਂ ਯਾਦ ਨੇ ਆਪਣੀਆਂ?
ਪਿੰਡ ਦੇ ਯਾਦ ਕੀ ਹੋਣੀਆਂ ਗੱਲਾਂ ਬਾਤਾਂ। ਪਿੰਡ 'ਚ ਸਾਡਾ ਜਿਹੜਾ ਹੈ ਨਾ, ਨਦੀ ਦੇ ਕਿਨਾਰੇ ਤੇ ਸੀ।
ਹਾਂਜੀ, ਪਿੰਡ।
ਪਿੰਡ।
ਉਹਦਾ ਪੂਰਾ ਨਾਂ ਕੀ ਸੀ ਪਿੰਡ ਦਾ?
ਰੱਤਾ ਖੇੜਾ।
ਰੱਤਾ ਖੇੜਾ ਲੁਕਮਾਨ ਵਾਲਾ ਸੀ?
ਬੂਲਿਆਂ ਦਾ। ਬੂਲਿਆਂ ਦਾ।
ਅੱਛਾ, ਬੂਲਿਆਂ ਦਾ।
ਲੁਕਮਾਨ ਵਾਲਾ ਉਹੀ ਰਤਾ ਖੇੜਾ ਸੀ।
ਅੱਛਾ।
ਲੁਕਮਾਨ ਦਾ ਵੀ ਵੱਜਦਾ ਸੀ ਤੇ ਬੂਲਿਆਂ ਦਾ ਵੀ।
ਹਾਂ। ਅੱਛਾ, ਬੂਲਿਆਂ ਦਾ ਵੀ ਵੱਜਦਾ ਸੀ ਤੇ ਲੁਕਮਾਨ ਦਾ ਵੀ ਵੱਜਦਾ।
ਲੁਕਮਾਨ ਦਾ ਤਾਂ ਇਹਨਾਂ ਦੇ ਦਾਦੇ ਪੜਦਾਦੇ ਦਾ ਨਾਮ ਲੁਕਮਾਨ ਸੀ।
ਅੱਛਾ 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 ਅੱਛਾ।
ਹਾਂ।
ਅੱਛਾ, ਉਹਦੇ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਸੀ?
ਉੱਥੇ ਨਾਲ ਆ ਮਰੌੜੀ ਸੀ।
ਹੂੰ।
ਹੋਰ ਜਿਹੜੇ ਪਿੰਡ ਸਨ ਨਾ, ਉਹ ਦੂਰ ਦੂਰ ਸਨ ਫਰਕ ਨਾਲ, ਕੋਈ ਚਾਬਾ ਡਾਬਾ ਤੇ ਇੰਝ ਕਰਕੇ ਨਾ।
ਹਾਂਜੀ। ਅੱਛਾ ਅੱਛਾ
ਉਹ ਪਿੰਡ ਦੂਰ ਦੂਰ ਸਨ, ਨੇ- ਨੇੜੇ ਮਰੌੜੀ ਸੀ। ਮਰੌੜੀ ਦੀ ਸਾਡੀ ਬੁੱਤੀ ਇੱਕੋ ਹੀ ਸੀ।
ਅੱਛਾ।
ਹਾਂ, ਬੁੱਤੀ ਨਾਲ ਲੱਗਦੀ ਸੀ।
ਵਾਹ ਜੀ ਵਾਹ।
ਤੇ ਆਹ ਮਰੌੜੀ ਵਾਲੇ ਜਿਹੜੇ ਰਾਈ ਨੇ ਨੌਸ਼ਹਿਰੇ ਬੈਠੇ ਨੇ, ਇਹ ਸਾਡੀ ਜ਼ਮੀਨ ਵੀ ਵਾਹੁੰਦੇ ਹੁੰਦੇ ਸਨ।
ਹਾਂਜੀ। ਅੱਛਾ।
ਆਹੋ।
ਸਹੀ ਹੋ ਗਿਆ।
ਇਹਨਾਂ ਕੋਲੋਂ ਫਿਰ ਹਿੱਸਾ ਵੰਡਾ ਕੇ ਲਿਆਵੀਦਾ ਸੀ, ਤੀਜਾ ਹਿੱਸਾ ਦਿੰਦੇ ਸਨ।
ਹੂੰ।
ਦੋ ਹਿੱਸੇ ਵਾਹਣ ਵਾਲਿਆਂ ਦੇ, ਤੀਜਾ ਜ਼ਮੀਨ ਵਾਲੇ ਦਾ।
ਅੱਛਾ। ਤੁਹਾਡੇ ਪਿੰਡ ਦੀਆਂ ਕਿੰਨੀਆਂ ਲੰਬੜਦਾਰੀਆਂ ਸੀ?
ਦੋ।
ਕੀ ਕੀ ਨਾਂ ਸੀ ਉਹਨਾਂ ਲੰਬੜਦਾਰਾਂ ਦੇ?
ਪਹਿਲਾਂ ਦਾਦਾ ਸਾਡਾ ਸੀ, ਉਹ ਇਹ ਉਹਨਾਂ ਦੇ ਉਹ ਸਿਰ ਬੈਠੇ ਨੇ ਯੂਸਫਪੁਰੀ, ਤੇ ਉਹਨਾਂ ਦਾ ਉਹਨਾਂ ਦੇ ਪਿਓ ਦਾ ਨਾਮ ਮੈਨੂੰ ਨਹੀਂ ਪਤਾ।
ਅੱਛਾ।
ਹਾਂ।
ਤੁਹਾਡੇ ਵਾਲਦ ਦਾ ਕੀ ਨਾਂ ਸੀ?
ਸਾਡੇ ਵਾਲਦ ਦਾ ਨਾਮ ਨੂਰ ਮੁਹੰਮਦ।
ਨੂਰ ਮੁਹੰਮਦ।
ਹਾਂ।
ਸਹੀ ਹੋ ਗਿਆ।
ਉਹਦੇ ਵਾਲਦ ਦਾ ਨਾਮ ਮੌਲਾ ਬਖਸ਼ ਸੀ।
ਉਹਦੇ ਵਾਲਦ ਦਾ ਨਾਮ ਮੌਲਾ।
ਉਹ ਨੰਬਰਦਾਰ ਸੀ।
ਹੂੰ ਹੂੰ ਹੂੰ। ਅੱਛਾ, ਉਹ ਲੰਬੜਦਾਰ ਸੀ।
ਹਾਂ, ਉਦੋਂ ਖੁਦਾ ਬਖਸ਼, ਉਹ ਵੀ ਲੰਬੜਦਾਰ ਸੀ।
ਅੱਛਾ ਅੱਛਾ ਅੱਛਾ।
ਉਹ ਉਹਦਾ ਉਹਦਾ ਪਿਓ।
ਰੁਲੀਆ, ਤੀਸਰੀ ਪੀੜ੍ਹੀ ਦਾ ਪਤਾ।
ਅੱਛਾ।
ਰੁਲੀਆ ਤੇ ਉਹ ਉਹਦੇ ਨਾਮ ਉਹ ਵੀ ਲੰਬੜਦਾਰ ਸੀ।
ਅੱਛਾ।
ਹਾਂ।
ਇਹਦਾ ਮਤਲਬ ਇੱਕ ਲੰਬੜਦਾਰੀ ਤੁਹਾਡੇ ਖਾਨਦਾਨ ਕੋਲ ਸੀ, ਇੱਕ ਦੂਸਰੇ ਕੋਲ ਸੀ।
ਇੱਕ ਦੂਸਰੇ ਕੋਲ।
ਸਹੀ ਹੋ ਗਿਆ। ਹੋਰ ਉੱਥੇ ਜੱਟਾਂ ਤੋਂ ਇਲਾਵਾ ਕਿਹੜੀ ਕਿਹੜੀ ਬਰਾਦਰੀ ਰਹਿੰਦੀ ਸੀ ਪਿੰਡ 'ਚ?
ਹੋਰ ਬਰਾਦਰੀ ਕੋਈ ਸੀ, ਕਈ ਹਿੰਦੂ ਘੁਮਿਆਰ ਸਨ, ਕੋਈ ਮੋਚੀ, ਅੱਜ ਚਮਾਰ ਜਿਹਨਾਂ ਨੂੰ ਆਂਹਦੇ ਨੇ, ਜੁੱਤੀਆਂ ਕੱਢਣ ਵਾਲੇ, ਜੁੱਤੀਆਂ ਬਣਾਉਣ ਵਾਲੇ।
ਹਾਂਜੀ। ਅੱਛਾ।
ਇਹ ਸਨ। ਕੋਈ ਘਰ ਫਕੀਰਾਂ ਦੇ ਸਨ।
ਅੱਛਾ।
ਤੇ ਹੋਰ ਬਰਾਦਰੀ ਨਾ ਕੋਈ ਰਾਈ ਸੀ। ਇੱਕ ਘਰ ਗੁੱਜਰਾਂ ਦਾ ਆਇਆ ਸੀ ਦੂਰੋਂ ਉਹ ਵੀ।
ਅੱਛਾ।
ਆ ਤੇ ਉਹ ਵੀ ਆ ਕੇ ਉੱਥੇ ਬਹਿ ਗਿਆ, ਚਲੋ।
ਹੂੰ ਹੂੰ।
ਉਦੋਂ ਦੇ ਫਿਰ ਬੰਦਿਆਂ ਨੂੰ ਬੰਦਿਆਂ ਦੀਆਂ ਲੋੜਾਂ ਹੁੰਦੀਆਂ ਸਨ।
ਹਾਂਜੀ ਹਾਂਜੀ।
ਅੱਜ ਬੰਦੇ ਨੂੰ ਬੰਦਾ ਸਿਖਾਉਂਦਾ ਨਹੀਂ।
ਸਹੀ ਗੱਲ ਹੈ।
ਆਹ।
ਤੇ ਆਪਣੀ ਅਹ, ਜਿਹੜੀ ਤਹਿਸੀਲ ਸੀ ਜਾਂ ਜ਼ਿਲ੍ਹਾ ਸੀ, ਉਹ ਕਿਹੜਾ ਸੀ?
ਜ਼ਿਲ੍ਹਾ ਕਰਨਾਲ ਸੀ।
ਹੂੰ।
ਤਹਿਸੀਲ ਕੈਂਥਲ।
ਅੱਛਾ, ਕੈਂਥਲ ਸੀ।
ਆ ਥਾਣਾ ਗੁਲਾ।
ਅੱਛਾ, ਗੁਲਾ।
ਹਾਂ।
ਇਹਦੇ ਜਿਹੜੇ ਆਲੇ ਦੁਆਲੇ ਪਿੰਡ ਲੱਗਦੇ ਸੀ, ਉਹਦੇ 'ਚ ਜ਼ਿਆਦਾ ਜੱਟ ਬਰਾਦਰੀ ਰਹਿੰਦੀ ਸੀ ਕਿ ਹਿੰਦੂ ਜਾਂ ਸਿੱਖ ਰਹਿੰਦੇ ਸੀ?
ਹਾਂ। ਉਹ ਹੋਰ ਸਾਰੇ ਪਿੰਡਾਂ 'ਚ ਰਲੇ ਮਿਲੇ ਰਹਿੰਦੇ ਸਨ ਬੰਦੇ, ਕੋਈ ਹਿੰਦੂ ਵੀ, ਕੋਈ ਮੁਸਲਮਾਨ ਵੀ ਵਿੱਚ ਹੀ ਇਸ ਤਰ੍ਹਾਂ ਕਰ।
ਅੱਛਾ, ਰਲੇ ਮਿਲੇ। ਜ਼ਿਆਦਾ ਜਿਹੜੇ ਜੱਟ ਸਨ ਤੁਹਾਡੇ ਪਿੰਡ ਦੇ ਵਿੱਚ ਹੀ ਸਨ ਤੁਹਾਡੇ?
ਹਾਂ।
ਸਹੀ ਹੋ ਗਿਆ।
ਜ਼ਿਆਦਾ ਘਰ ਜਿਹੜੇ ਸਾਡੇ ਪਿੰਡ ਜਿਹੜੇ ਸਨ ਘਰ, ਉਹ ਸਾਰੇ ਜੱਟਾਂ ਦੇ ਹੀ ਸਨ।
ਹੂੰ। ਅੱਛਾ ਅੱਛਾ।
ਹਾਂ।
ਤੁਹਾਡੇ ਪਿੰਡ ਦੀ ਜ਼ਮੀਨ ਕਿੱਦਾਂ ਦੀ ਸੀ? ਦਰਿਆਈ ਪਾਣੀ ਲੱਗਦਾ ਸੀ ਕਿ ਉਹਨੂੰ?
ਨਹੀਂ, ਉਹ ਤੇ ਮਾਰੂ ਜ਼ਮੀਨ ਸੀ, ਕਾਂ ਗਾ ਕੇ ਫਸਲ ਹੋ ਗਿਆ।
ਅੱਛਾ।
ਨਾ ਅੱਜ ਤੱਕ ਵਹਿੰਦੇ ਰਹਿੰਦੇ ਆ, ਖੂਹਾਂ ਦੀ ਬਾਹੀਆਂ ਸਨ ਥੋੜ੍ਹੀ ਥੋੜ੍ਹੀਆਂ, ਕਿਸੇ ਨੇ ਦੋ ਵਿੱਘੇ ਲਾ ਲਈ, ਦੋ ਕਿਸੇ ਨੇ ਚਾਰ ਵਿੱਘੇ ਕੱਢ ਲਈ।
ਅੱਛਾ।
ਬਸ ਇਸ ਤਰ੍ਹਾਂ ਹੀ।
ਖੂਹ ਲਾਏ ਹੋਏ ਤੇ ਆਪਣੇ ਖੂਹ।
ਤਰੇ ਖੂਹ ਸਾਡੇ ਆਪਣੇ ਸਨ।
ਅੱਛਾ, ਤ੍ਰੈ ਖੂਹ।
ਹਾਂ।
ਕੋਈ ਨਾਂ ਯਾਦ ਆ ਆਪਣੇ ਖੂਹਾਂ ਦਾ? ਕਿਹੜੇ ਨਾਂ ਤੋਂ ਵੱਜਦਾ ਸੀ? ਕਿਹੜੇ ਨਾਂ ਤੋਂ ਵੱਜਦਾ ਸੀ?
ਉਹਨਾਂ ਦਾ ਨਾਂ ਦਾ ਨੀ ਮੈਨੂੰ ਪਤਾ। ਉਹ ਕੰਦੇ ਦਾ ਇੱਕ ਖੂਹ ਵੱਜਦਾ ਸੀ, ਇੱਕ ਮੌਲੇ ਦਾ ਵੱਜਦਾ ਸੀ, ਇੰਜ ਕਰਕੇ ਨਾ।
ਹੂੰ। ਅੱਛਾ ਅੱਛਾ ਅੱਛਾ।
ਤੇ ਇੱਕ ਦਾ ਨਾਂ ਪਤਾ ਨਹੀਂ ਕੀ ਸੀ, ਉਹਦਾ ਨਹੀਂ ਮੈਨੂੰ ਨਾਂ ਆਉਂਦਾ ਪਿਆ।
ਸਹੀ ਹੋ ਗਿਆ।
ਮੌਲਾ ਬਖਸ਼ ਦਾ ਖੂਹ ਜਿਹੜਾ ਹੁਣ ਵੀ ਮੌਜੂ- ਉੱਥੇ ਮੌਜੂਦ ਹੈ।
ਅੱਛਾ ਅੱਛਾ।
ਉਹ ਸਾਡਾ ਉੱਥੇ ਕਹਿੰਦੇ ਨੇ, ਕਈ ਲੋਕ ਦੱਸਦੇ ਨੇ ਵੀ ਤੁਹਾਡਾ ਨਾ ਸਾਡੇ ਦਾਦੇ ਦੇ ਨਾਂ ਤੇ ਹੀ,
ਹਾਂ, ਉਹ ਤੇ
ਹਾਂ ਹਾਂ।
ਪੜਦਾਦੇ ਦੇ ਨਾਂ ਤੇ ਬੋਰਡ ਸ਼ੋਰਡ ਹੈਗਾ ਉੱਥੇ।
ਅੱਛਾ।
ਅੰਬ ਸੀ ਪੁੱਤਰਾ, ਬੋਹੜ ਨਹੀਂ, ਅੰਬ ਸਨ।
ਤੇ ਉਹ ਖੂਹ ਹੈ।
ਅੱਛਾ, ਅੰਬ ਸਨ।
ਹਾਂ ਹਾਂ।
ਅੰਬਾਂ ਦੇ ਕਿਉਂ ਅਸੀਂ ਤੇ ਜਾਂਦੇ ਰਹੇ ਹਾਂ ਅੰਬੀਆਂ ਚੁੱਗਣ ਵਾਸਤੇ, ਨਿਆਣੇ ਬਾਲ ਫਿਰ ਐਡੇ ਐਡੇ ਭੱਜਦੇ ਨੇ।
ਅੱਛਾ।
ਹੈਂ, ਤੇ ਉਹ ਗਏ ਅਸੀਂ ਅੰਬ ਚੁੱਗਣ, ਤੇ ਰੱਬੋ ਹੀ ਉਸਦੇ ਨਾਲ ਟਿੰਡਾਂ ਕਰਾਈਆਂ ਹੋਈਆਂ।
ਹਾਂਜੀ। ਅੱਛਾ।
ਉਸਦੇ ਨਾਲ ਨਾਈ ਨੇ ਟਿੰਡਾਂ ਕੀਤੀਆਂ, ਤਿੰਨ ਜਣੇ ਸਾਂ ਅਸੀਂ।
ਹਾਂ।
ਅਸੀਂ ਜਾ ਕੇ ਅੰਬੀਆਂ ਚੁੱਕਣ ਲੱਗ ਗਏ, ਉਹ ਉਹਨੇ ਬਾਂਦਰ ਨੇ ਵੇਖ ਲਿਆ, ਬਾਂਦਰ ਹੈ ਸੀ ਬਿਰਲਾ ਬਿਰਲਾ ਕੋਈ ਕੋਈ।
ਅੱਛਾ, ਉੱਥੇ ਬਾਂਦਰ ਵੀ ਹੈ ਸਨ?
ਆਹੋ, ਬਿਰਲੇ ਬਿਰਲੇ ਸਨ ਵੀ।
ਅੱਛਾ। ਹੂੰ।
ਉਹ ਬਾਂਦਰ ਉੱਤੇ ਚੜ੍ਹ ਕੇ ਨਾ ਅੰਬ ਦੇ, ਤੇ ਅੰਬੀਆਂ ਤੋੜ ਤੋੜ ਕੇ ਕਦੀ ਮੇਰੇ ਸਿਰ 'ਚ ਮਾਰ ਦਿਆ ਕਰੇ, ਕਦੀ ਦੂਜੇ ਦੇ, ਕਦੀ ਤੀਜੇ, ਤੂੰ ਮਾਰਿਆ ਮੈਨੂੰ ਓਏ।
ਹਾਂਜੀ। ਅੱਛਾ। ਹਾਂ।
ਅਸੀਂ ਆਪੇ 'ਚ ਲੜ ਪਏ।
ਅੱਛਾ।
ਹਾਂ, ਅਸੀਂ ਆਪੇ 'ਚ ਲੜ ਪਏ।
ਸਹੀ ਹੋ ਗਿਆ।
ਤੇ ਉਹ ਸਾਡਾ ਇੱਕ ਫਕੀਰ ਸੀਰੀ ਰੱਖਿਆ ਸੀ।
ਹਾਂਜੀ।
ਉਹਨੇ ਖੂਹ ਚ ਜੋਇਆ ਸੀ।
ਅੱਛਾ।
ਤੇ ਉਹ ਆਂਹਦਾ, ਓਏ, ਉਹ ਤੁਸੀਂ ਕੀ ਲੈਣ ਆਏ ਹੋ? ਅਸੀਂ ਆਖਿਆ ਅੰਬੀਆਂ ਖਾਣ ਆਏ ਆ।
ਹਾਂ।
ਤੇ ਉਹਨੇ ਆਖਿਆ ਖਲੋ ਜਾ ਫਿਰ, ਜਾਂਦੇ ਹੋ ਕੋਈ ਨਹੀਂ।
ਹਾਂ।
ਤੇ ਉਹ ਭੱਜ ਗਿਆ। ਉਹ ਉਹ ਬਾਂਦਰ ਨੇ ਸਾਡੀ ਖੇਡ ਬਣਾਈ। ਉਹ ਕਦੀ ਉਹਦੇ ਸਿਰ 'ਚ ਮਾਰ ਜਾਏਗਾ ਅੰਬੀ ਖੋਹ ਕੇ, ਕਦੀ ਉਹਦੇ 'ਚ।
ਅੱਛਾ। ਵਾਹ ਜੀ ਵਾਹ।
ਤੇ ਅਸੀਂ ਰੋ ਪਿੱਟਣ ਰੋਣ ਲੱਗ ਪਏ, ਇੱਕ ਦੂਜੇ ਨੂੰ ਮਾਰਨ ਮਰਾਣ ਲੱਗ ਗਏ।
ਹੂੰ।
ਤੇ ਉਹ ਆਇਆ, ਅਸੀਂ ਉਹਨੂੰ ਆਖਿਆ ਵੀ ਆਹ ਜਿਹੜਾ ਬਾਂਦਰ ਹੈ ਇਹ ਨਹੀਂ ਸਾਨੂੰ ਮਾਰਦਾ ਪਿਆ।
ਹਾਂ।
ਉਹਨੇ ਬਾਂਦਰ ਨੂੰ ਆਖਿਆ, ਓਏ ਹੇਠਾਂ ਉਤਰ ਜਾ। ਆਖਿਆ, ਨਹੀਂ, ਮੈਂ ਨਹੀਂ ਉਤਰਨਾ।
ਹਾਂ।
ਉਹਨੇ ਆਖਿਆ, ਚੰਗਾ ਰਹਿ ਜਾਂਦਾ, ਉਤਰ ਜਾ। ਅੰਬ ਸੀ ਬਹੁਤ ਵੱਡਾ।
ਅੱਛਾ।
ਦੋ ਦੋ ਢਾਈ ਕਨਾਲਾਂ ਚ ਉਹਦਾ ਖਿਲਾਰ ਖਿਲਰਿਆ ਸੀ। ਨੌ ਗਜ ਦਾ ਸਾਫਾ ਇੱਕੋ ਬਾਲਾ ਹੁੰਦਾ ਸੀ ਉਹਦੇ ਨਾਲ, ਇੰਨਾ ਮੋਟਾ ਅੰਬ ਸੀ।
ਵਾਹ ਜੀ ਵਾਹ। ਬੜਾ ਪੁਰਾਣਾ ਹੋਣਾ ਫਿਰ।
ਬੜਾ ਪੁਰਾਣਾ, ਹਾਂ।
ਹੂੰ।
ਤੇ ਇੱਕ ਖੂਹ ਦੀ ਜਿੱਥੇ ਢੱਗੇ ਚੱਲਦਾ ਮਣ ਦੇ ਉੱਤੇ, ਇੱਕ ਉੱਥੇ ਸੀ ਇੱਧਰਲੇ ਪਾਸੇ ਨਾਲ।
ਅੱਛਾ।
ਹਾਂ।
ਸਹੀ ਸਹੀ।
ਸਾਡਾ ਵਾਹਵਾ ਬਗੀਚਾ, ਅਮਰੂਦ, ਅਨਾਰ, ਐਵੇਂ ਦੇ ਬੂਟੇ ਵਾਹਵਾ ਲਾਏ ਸਨ ਸਾਡੇ
ਹੂੰ। ਅੱਛਾ।
ਸਾਰੇ ਖੂਬ ਇਕੱਠੇ ਹੈ।
ਵੱਡਿਆਂ ਨੇ।
ਸਹੀ ਹੋ ਗਿਆ।
ਹਾਂ।
ਆਪਣੀ ਰਿਸ਼ਤੇਦਾਰੀ ਉੱਥੇ ਕਿਹੜੇ ਕਿਹੜੇ ਪਿੰਡਾਂ 'ਚ ਸੀ?
ਆਪਣੀ ਰਿਸ਼ਤੇਦਾਰੀ ਕਾ ਮੈਨੂੰ ਨਹੀਂ ਪਤਾ, ਬਾਲਾ ਬਾਹਲੀ ਰਿਸ਼ਤੇਦਾਰੀ ਤੇ ਹੋ ਗਈ ਧਨੌਰੀ, ਮੈਂ ਨਾਨਕੇ ਜੋ ਹੋ ਗਏ ਉੱਥਾ।
ਅੱਛਾ, ਨਾਨਕਿਆਂ ਦੇ ਪਿੰਡ ਜਾਂਦੇ ਹੁੰਦੇ ਸੀ?
ਆਹੋ, ਜਾਂਦੇ ਹੁੰਦੇ ਸਨ।
ਉਦੋਂ ਪੈਦਲ ਜਾਂਦੇ ਹੁੰਦੇ ਸੀ ਕਿ?
ਉਹ ਗੱਡੀਆਂ ਪਰ, ਰਥਾਂ ਪਰ ਬੈਠ ਕੇ ਜਾਏ ਜਾਂ ਕਿਸੇ ਕੋਲ ਘੋੜੀ ਹੋਈ, ਘੋੜੀ ਤੇ ਚੜ੍ਹ ਕੇ ਤੁਰ ਜਾ।
ਅੱਛਾ ਅੱਛਾ, ਘੋੜੀਆਂ ਛੋੜੀਆਂ ਰੱਖੀਆਂ ਹੁੰਦੀਆਂ ਸੀ ਬਜ਼ੁਰਗਾਂ ਨੇ?
ਆਹ, ਘੋੜੀਆਂ ਰੱਖੀਆਂ ਹੁੰਦੀਆਂ।
ਤੇ ਡੰਗਰ ਮਾਲ ਪਸ਼ੂ ਵਾਸਤੇ ਬਾਹਰ ਡੇਰਿਆਂ ਤੇ ਹੁੰਦੀ ਸੀ ਕਿ ਹਵੇਲੀਆਂ ਬਣਾਈਆਂ ਸੀ?
ਮਾਲ ਪਸ਼ੂ ਵਾਸਤੇ ਮਾਲ ਜੰਗਲਾਂ 'ਚ ਫਿਰਦਾ ਸੀ, ਬੇਲਿਆਂ 'ਚ ਲਗਾ ਫਿਰਦਾ, ਖਾਂਦੇ ਪੀਂਦੇ।
ਅੱਛਾ, ਤੁਹਾਡੇ ਉੱਥੇ ਨਾਲ ਜੰਗਲ ਵੀ ਹੈ ਸੀ?
ਹਾਂ, ਜੰਗਲ ਬਹੁਤ ਵੱਡਾ ਸੀ।
ਹਿੰਦੁਸਤਾਨ ਲਹਿਦਾ ਲਹਿਦਾ ਹੋ ਗਿਆ, ਉਸ ਵੇਲੇ ਕਿਸ ਤਰ੍ਹਾਂ ਤੁਸੀਂ ਲੋਕ ਆਪਣੇ ਪਿੰਡੋਂ ਨਿਕਲੇ?
ਹਾਂ,
ਕੀ ਕੁਛ ਹੋਇਆ ਸੀ ਉਸ ਵੇਲੇ?
ਅਸੀਂ ਬੈਠੇ ਸਾਂ, ਬੰਦੇ ਕਈ ਪਿੰਡ ਉੱਜੜ ਕੇ ਨਾ ਸਾਡੇ ਆਲੇ ਦੁਆਲਿਓਂ ਸਾਡੇ ਪਿੰਡ 'ਚ ਆ ਗਏ।
ਹਾਂਜੀ। ਅੱਛਾ।
ਮੇਰੇ।
ਆਏ ਸਿਰਫ ਇਸੇ ਵਜ੍ਹਾ ਨਾਲ ਸਨ ਵੀ ਇਹ ਪਿੰਡ ਪਿੰਡ ਜਿੱਧਰ ਵੀ ਹੱਲਾ ਵੱਜਦਾ ਹੈ ਨਾ, ਤੇ ਜ਼ਬਰਦਸਤ ਵੱਜਦਾ ਹੈ, ਨਾ ਬੰਦੇ ਨੂੰ ਛੱਡਦੇ, ਨਾ ਜਨਾਨੀਆਂ ਨੂੰ ਛੱਡਦੇ ਨੇ, ਮਾਰੀ ਆਉਂਦੇ ਨੇ ਸਿੱਖ।
ਹੂੰ। ਹਾਂਜੀ। ਹੂੰ ਹੂੰ।
ਤੇ ਉਹ ਕਈ ਮੁਸਲਮਾਨ ਉੱਥੋਂ ਪਿੰਡਾਂ ਚੋਂ ਉੱਜੜ ਕੇ ਸਾਡੇ ਪਿੰਡ 'ਚ ਨਦੀ ਤੋਂ ਪਾਰ ਲੰਘ ਕੇ ਉੱਥੇ ਆ ਕੇ ਬਹਿ ਗਏ।
ਹਾਂਜੀ। ਅੱਛਾ।
ਉਸੇ ਫਿਰ ਜਿਹੜਾ ਕੋਈ ਫਸਲ ਹੈ ਸੀ ਜਾਂ ਮਾਲ ਡੰਗਰ ਹੈ ਸੀ, ਲੈ ਕੇ ਆਏ ਉਹ ਨਾਲ ਆਪਣਾ।
ਹੂੰ।
ਤੇ ਉਹ ਮਾਲ ਡੰਗਰ, ਉਹ ਜਿਹੜਾ ਕੋਈ ਸਾਡਾ ਮਕਈਆਂ, ਕਮਾਦ, ਜਿਹੜੇ ਫਸਲ ਹੈ ਸੀ ਨਾ ਗੱਡਿਆ, ਉਹ ਲੋਕਾਂ ਕੇ ਡੰਗਰਾਂ ਨੇ ਉਵੇਂ ਹੀ ਖਾ ਖੂ ਲਿਆ।
ਹਾਂਜੀ। ਅੱਛਾ।
ਤੇ ਨਾ ਅਸਾਂ ਕਿਸੇ ਨੂੰ ਡੱਕਿਆ, ਨਾ ਉਹ ਆਪ ਰੁਕੇ। ਉਹਨਾਂ ਨੂੰ ਪਾਣਾ ਤੇ ਉਹਨਾਂ ਨੂੰ ਹੈ ਸੀ ਨਾ ਕੁਝ।
ਹਾਂਜੀ।
ਹਾਂ, ਤੇ ਉਹ ਆਪਣਾ ਅੱਲਾ ਭਲਾ ਕਰੇ, ਉੱਥੇ ਕਈ ਪਿੰਡ ਇਕੱਠੇ ਹੋ ਗਏ।
ਤੁਹਾਡੇ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ।
ਅੱਛਾ।
ਜਦੋਂ ਫਿਰ ਸਾਨੂੰ ਆਰਡਰ ਹੋਇਆ ਵੀ ਇੱਥੋਂ ਉੱਠੋ ਹੁਣ ਤੁਸੀਂ ਵੀ, ਗੱਡੀ ਦੀ ਲਾਈਨ ਲੱਗ, ਗੱਡੀਆਂ ਆਪੋ ਆਪਣੇ ਗੱਡੇ ਜੋਏ ਉਹਨੇ, ਢੱਗੇ ਜੋਏ ਉਹਨੇ ਵਿੱਚ।
ਹੂੰ। ਹਾਂਜੀ।
ਤੇ ਉੱਠ ਕੇ ਤੁਰ ਪਏ, ਇੱਕ ਅੱਗੇ ਲੱਗ ਗਿਆ, ਦੂਜੇ ਪਿੱਛੇ। ਇੰਨੀ ਕੁ ਲੰਮੀ ਲਾਈਨ ਮੈਂ ਜਿੱਥੋਂ ਜਿੰਨਾ ਇੱਥੋਂ ਦੁਨੀ ਚੱਕ ਕੇ ਨਾ, ਇੰਨੀ ਦੂਰ ਤੋੜੀ ਲਾਈਨ ਹੀ ਲੱਗ ਗਿਆ।
ਅੱਛਾ।
ਜੇ ਪਿਛਲੇ ਬੈਠੇ ਨੇ, ਅੱਗੇ ਲਾਈਨ ਲੱਗੀ ਜਾਂਦੀ।
ਕਿਹੜਾ ਵੇਲਾ ਸੀ ਜਦੋਂ ਆਪਣਾ ਪਿੰਡ ਛੱਡਿਆ?
ਵੇਲਾ ਸੀ ਮੇਰਾ ਖਿਆਲ ਹੈ ਦਸ ਗਿਆਰਾਂ ਦਾ ਟਾਈਮ ਹੋਣਾ।
ਅੱਛਾ, ਦਸ ਗਿਆਰਾਂ ਦਾ ਟਾਈਮ ਸੀ।
ਹਾਂ, ਜਦੋਂ ਉੱਠੇ ਉੱਥੋਂ
ਅੱਛਾ। ਸਮਾਨ ਸਮੂਨ ਆਪਣਾ ਚੱਕਿਆ ਘਰੋਂ?
ਥੋੜਾ ਥੋੜਾ ਚੱਕ ਲਿਆ ਵੀ ਚਲੋ ਹੁਣੇ ਆ ਜਾਣਾ, ਫਿਰ ਫੁਰ ਕੇ ਕਿਹੜਾ ਕੋਈ ਗਏ ਸੀ ਵੀ ਉੱਥੇ ਹੀ ਰਹਿਣਾ।
ਅੱਛਾ।
ਹਾਂ, ਮਾਲ ਡੰਗਰ ਤੇ ਖੁੱਲ੍ਹਾ ਹੀ ਅੱਗੇ ਵੀ ਲਗਾ ਫਿਰ, ਬੰਦ ਬੰਦ ਕਦੇ ਕੋਈ ਨਹੀਂ ਕਿਸੇ ਨੂੰ ਪਾਉਂਦਾ ਸੀ ਡੰਗਰ।
ਤੇ ਮਾਲ ਡੰਗਰ ਖੁੱਲਾ ਛੱਡ ਦਿੱਤਾ? ਅੱਛਾ।
ਹਾਂ, ਅੱਗੇ ਵੀ ਖੁੱਲੇ, ਉਹ ਢੱਗੇ ਢੁੱਗੇ ਬੰਨ੍ਹਦਾ ਸਾਂ ਜਾਂ ਕੋਈ ਘੋੜੀ ਘੂੜੀ ਹੈ ਜਿਹੜੀ ਉਹ ਬੰਨ੍ਹ ਕੇ ਪੱਠੇ ਪਾ ਲਏ ਉਹਨੂੰ।
ਹੂੰ ਹੂੰ ਹੂੰ। ਅੱਛਾ। ਫਿਰ ਤੁਸੀਂ ਨਿਕਲ ਕੇ ਕਿਹੜੇ ਪਿੰਡ ਗਏ?
ਅੱਗੋਂ ਨਹੀਂ ਪਤਾ ਲੱਗਾ ਵੀ ਕਿਹੜਾ ਪਿੰਡ ਆਉਂਦਾ ਫਿਰ ਰਾਹ 'ਚ ਵੀ ਆ। ਉੱਥੇ ਆ ਕੇ ਇੱਕ ਜਗ੍ਹਾ ਨਾ ਕੈਂਪ ਲੱਗ ਗਿਆ ਫੇਰ ਦੁਬਾਰੇ ਕੈਂਪ ਲੱਗਾ।
ਹੂੰ।
ਉਹ ਜਿਉਂ ਕੈਂਪ ਲੱਗਾ, ਉਹ ਤੈਨੂੰ ਉੱਥੇ ਜੀ ਇੱਥੋਂ ਰੇਲ ਗੱਡੀ ਚੜ੍ਹਨਾ।
ਅੱਛਾ।
ਰੇਲ ਗੱਡੀ ਤੇ ਲਾਈਨ ਕੋਲੋਂ ਲੰਘਦੀ ਸੀ, ਉੱਥੇ ਆ ਕੇ ਸਾਰਾ ਮੁਲਕ ਬਹਿ ਗਿਆ।
ਹੂੰ।
ਮੈਂ ਰਾਹ 'ਚ ਵੇਖਦੇ ਆਏ ਹਾਂ ਤੇ ਕਈ ਕਿਸੇ ਦੀ ਧੌਣ ਲਾਹੀ ਪਈ ਹੈ, ਕਿਸੇ ਦਾ ਮੋਢਾ ਵੱਢਿਆ ਪਿਆ, ਕਿਸੇ ਦੀ ਲੱਤ ਵੱਢੀ ਪਈ ਹੈ, ਕਿਸੇ ਦਾ ਕੁਝ ਹੋਇਆ ਪਿਆ।
ਹੂੰ।
ਦੁਨੀਆ ਰਾਹ 'ਚ ਮਾਵਾਂ ਆਪਣੇ ਬੱਚਿਆਂ ਨੂੰ ਐਡੇ ਐਡਿਆਂ ਨੂੰ ਝਾੜਾਂ 'ਚ ਸੱਟ ਕੇ ਆਈਆਂ ਬਈ ਮੇਰੀ ਜਾਨ ਬਚ ਜਾਏ ਬੱਚਾ।
ਅੱਛਾ। ਹੂੰ।
ਕਮਾਦਾਂ 'ਚ ਲੁੱਕ ਗਈਆਂ ਮਾਵਾਂ ਆਪਣੇ ਆਪਣੇ ਬੱਚਿਆਂ ਨੂੰ ਇੰਜ ਵਗਾਏ ਚਾਕ ਤੇ।
ਮਾਵਾਂ? ਅੱਛਾ।
ਮੈਂ ਆਪਣੀ ਕੰਨੀ ਸੁਣਿਆ ਨਾ, ਮੈਂ ਇੱਕ ਨਹੀਂ ਹੁੰਦਾ ਵੀ ਕਿਸੇ ਦੀ ਗੱਲ।
ਹੂੰ।
ਉਹ ਬੱਚਾ ਝਾੜ 'ਚ ਪਿਆ ਟਾਂ ਟਾਂ ਪਿਆ ਕਰੇ ਵਿਚਾਰਾ ਨਿੱਕਾ ਜਿਹਾ।
ਓਏ ਹੋਏ ਹੋਏ!
ਹਾਂ, ਆਪਣੀ ਅੱਖੀਂ ਵੇਖਿਆ।
ਤੁਸੀਂ ਆਪ ਆਪਣੇ ਅੱਖੀਂ ਵੇਖਿਆ? ਓਏ ਹੋਏ ਹੋਏ।
ਤੇ ਮੈਨੂੰ ਆਂਹਦੇ ਨੇ ਮਾਂ ਜੀ, ਚਲੋ ਚਲੋ ਪੁੱਤਰ, ਭੱਜ ਲਓ, ਭੱਜ ਲਓ, ਭੱਜ ਲਓ, ਜਿੰਨਾ ਚਿਰ ਭੱਜਣ ਜੋਗੇ ਸਾਂ ਫਿਰ।
ਹੂੰ। ਤੁਹਾਡੀ ਮਾਂ ਕਹਿੰਦੀ?
ਹਾਂ, ਵੇਖ ਕੇ ਵੇਖਿਆ ਉਹ ਕਿਸੇ ਦੀ ਧੌਣ ਨਹੀਂ ਹੈ, ਕਿਸੇ ਦਾ ਮੋਢੇ ਲਾਹੇ ਪਏ।
ਅੱਛਾ।
ਸਾਡੇ ਆਉਣ ਤੋਂ ਪਹਿਲਾਂ ਉਹ ਜਿਹੜੇ ਰਾਹ 'ਚ ਪਿੰਡ ਆਏ ਨੇ ਨਾ, ਉੱਥੇ ਕਤਲੇਆਮ ਹੋਈ ਹੈ।
ਹੂੰ। ਓਏ ਹੋਏ ਹੋਏ।
ਹਾਂ।